ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ Grewal Punjabi Treval ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ 'ਚ ਹੀ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੀ ਰਹੋਗੇ। ਵਾਹਿਗੁਰੂ ਚੜ੍ਹਦੀ ਕਲਾ 'ਚ ਹੀ ਰੱਖੇ ਸਭ ਨੂੰ। ਤੇ ਅੱਜ ਆਪਾਂ ਇੱਕ ਗੱਲ ਕਰਨ ਪੁੱਛ ਰਹੇ ਹਾਂ ਆਪਣੀ ਮਾਤਾ ਨੂੰ। ਤੇ ਮੈਨੂੰ ਐਂ ਦੱਸ ਮੰਮੀ ਵੀ ਜਿਹੜੇ ਅੱਜ ਫੋਨ ਚੱਲਦੇ ਨੇਗੇ, ਫੋਨ ਆਪਾਂ ਵਰਤਦੇ ਆਂਗੇ, ਇਹਨਾਂ ਦੇ ਕੀ ਆਪਾਂ ਨੂੰ ਮੋਬਾਇਲ ਦੇ ਆਉਣ ਨਾਲ ਕੀ ਆਪਾਂ ਨੂੰ ਕੋਈ ਫਾਇਦਾ ਹੋਇਆ ਕਿ ਨੁਕਸਾਨ ਹੋਇਆ ਹੈਗਾ?
ਹਾਂ। ਇਹਨਾਂ ਦਾ ਨੁਕਸਾਨ ਹੈਗਾ। ਜਦੋਂ ਅਸੀਂ ਨਰਮੇ ਕਪਾਹਾਂ ਚੁਗਦੀਆਂ ਸੀ, ਪੰਜਵੀਂ 'ਚ ਅਸੀਂ ਪੜ੍ਹਦੀਆਂ ਹੁੰਦੀਆਂ ਸੀਗੀਆਂ, ਪੰਜਵੀਂ ਤੱਕ ਸਕੂਲ ਸੀਗਾ ਅਤੇ ਅਸੀਂ ਖੇਤ ਜਾਂਦੀਆਂ, ਉੱਥੇ ਨਰਮਾ ਚੁਗਦੀਆਂ, ਮੈਸਾਂ ਚਾਰਦੀਆਂ ਅਤੇ ਮੈਸਾਂ ਨੂੰ ਪੱਠੇ ਪਾਉਂਦੀਆਂ ਹੈ ਨਾ।
ਠੀਕ। ਹੂੰ।
ਫਿਰ ਰਾਤ ਨੂੰ ਅਸੀਂ ਇਸ ਵੇਲੇ ਆਉਂਦੀਆਂ।
ਹੂੰ।
ਲਾੜਾ ਟੁੱਟਿਆ ਨਹੀਂ ਸੀ ਟੁੱਟਦਾ, ਅਸੀਂ ਬੀੜੀਆਂ ਕਰ ਕਰ ਜੀਰੀ ਝਾੜੀ ਹੈਗੀ।
ਠੀਕ ਹੈ।
ਝਾੜੀ ਵੀ ਅਸੀਂ। ਇਹ ਸਾਡੀ 10-10 ਘਰਾਂ ਨਾਲ ਬੀੜੀ ਹੁੰਦੀ ਸੀ।
ਹੂੰ, ਸਹੀ ਗੱਲ ਆ। ਹੂੰ। ਅੱਜ ਦੇ ਟਾਈਮ ਤਾਂ ਖਤਮ ਹੈ ਚੀਜ਼, ਹੁਣ ਤਾਂ ਹੈ ਨਹੀਂ।
ਫਿਰ ਹਾਂ ਵੀ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਮੋਬਾਇਲ ਆ ਗਏ, ਮੋਬਾਇਲਾਂ ਨੇ ਪਿਆਰ ਘਟਾ ਤਾ। ਕੋਈ ਆਈ ਜਾਵੇ, ਕੋਈ ਜਾਈ ਜਾਵੇ, ਕਿਸੇ ਨੇ ਕਿਸੇ ਨੂੰ ਬੁਲਾਉਣਾ ਨਹੀਂ, ਕਿਸੇ ਨੂੰ ਪੁੱਛਣਾ ਨਹੀਂ ਵੀ ਤੂੰ ਕਿੱਧਰੋਂ ਆਈ ਹੈ, ਕਿੱਧਰੋਂ ਨੂੰ ਜਾਣਾ ਹੈ।
ਹਾਂ, ਸਹੀ ਗੱਲ ਆ। ਹੂੰ,
ਅਤੇ ਹੁਣ ਦੇ ਬੱਚੇ ਨੇ ਉਹ ਤਾਂ ਜਮੀ ਨਹੀਂ ਬੁਲਾ ਕੇ ਕੁਛ।
ਸਹੀ ਗੱਲ ਆ। ਜਵਾਕ ਤਾਂ ਕਿਸੇ ਨੂੰ ਬੁਲਾਉਂਦੇ ਚਲਾਉਂਦੇ ਨਹੀਂ ਹੈਗੇ ਨਾ, ਵੀ ਚਾਚਾ ਤਾਇਆ ਵੱਡਾ ਕੋਈ ਭੈਣ ਭਰਾ ਜਾਂ ਕੀ ਗੱਲਬਾਤ ਆ, ਕੋਈ ਨਹੀਂ ਹੈ ਨਾ ਵਿੱਚ।
ਹਾਂ। ਹਾਂ। ਇਹ ਮੋਬਾਇਲਾਂ ਨੇ ਪਿਆਰ ਘਟਾ ਤੇ ਜਮਾਂ।
ਹੂੰ।
ਸਾਡੇ ਵੇਲੇ ਜਦੋਂ ਸਾਡੀ ਭੂਆ ਹੋਰੀ ਜਾਂਦੀ ਹੁੰਦੀ ਨਾ, ਅਸੀਂ ਪਤਾ ਹੈ ਰਾਤ ਦੇ 12 ਵਜੇ ਤੱਕ ਆਲੇ ਦੁਆਲੇ ਬੈਠੇ ਹੁੰਦੇ। ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਅਸੀਂ ਮੇਰੀ ਭੂਆ ਨੂੰ ਕਹਿੰਦੇ, ਭੂਆ ਸਾਡੇ ਬਹਿ ਜਾ, ਉਹ ਕਹਿੰਦਾ ਭੂਆ ਤੂੰ ਸਾਡੇ ਬਹਿ ਜਾ।
ਹੂੰ।
ਅਸੀਂ ਕਹਿੰਦੇ ਭੂਆ ਸਾਡੇ, ਅਸੀਂ ਨਾ ਗੱਲਾਂ ਮਾਰਦੇ ਸੀ, ਭੂਆ ਕੋਲ ਹੀ ਸੌਂ ਜਾਂਦੇ।
ਹੂੰ, ਸਹੀ ਗੱਲ ਆ। ਹੂੰ।
ਸਾਨੂੰ ਇਹ ਨਹੀਂ ਪਤਾ ਵੀ ਕਿੱਥੇ ਪੈਣਾ, ਕਿੱਥੇ ਖੜ੍ਹਨਾ। ਜਿੱਥੇ ਸਾਡੀ ਭੂਆ ਬੈਠੀ ਹੁੰਦੀ ਸੀ, ਸਾਰੇ ਮੇਰੀ ਦਾਦੀ ਦੇ ਆਲੇ ਦੁਆਲੇ, ਭੂਆ ਦੇ ਆਲੇ ਦੁਆਲੇ ਬੈਠੇ ਹੁੰਦੇ।
ਹੂੰ। ਹੂੰ, ਸਹੀ ਗੱਲ ਆ।
ਮੇਰੇ ਬਾਪ ਹੋਰੀ ਸੱਤ ਭਾਈ ਸੀਗੇ, ਸੱਤਾਂ ਦੀ ਰਾਜ ਸੀਗੀ, 14, 15, 17, 18 ਬੱਚੇ ਸੀ ਅਸੀਂ। ਇੱਕ ਦਾਦੀ ਦੇ।
ਉਹੀ ਗੱਲ ਆ ਵੀ ਇਹ ਜਿਹੜਾ ਕੁਛ ਵੀ ਹੁਣ ਹੋਇਆ ਗਾ, ਪਿਆਰ ਲੋਕਾਂ ਨੂੰ ਘੱਟ ਗਏ ਨਾ, ਤੇ ਇਹ ਆਹ ਮੋਬਾਇਲਾਂ ਦੀ ਵਜ੍ਹਾ ਨਾਲ ਹੀ ਘਟੇ ਨੇਗੇ।
ਇਹ ਮੋਬਾਇਲਾਂ ਨੇ ਪਿਆਰ ਘਟਾ ਤਾ। ਹੂੰ।
ਜੇ ਆਪਾਂ ਕਹੀਏ ਹੁਣ ਐਂ ਲਾ ਲਾ ਵੀ ਹਿਸਾਬ ਮੰਮੀ,
ਹੂੰ।
ਜੇ ਇੱਕ ਘਰ ਦੇ ਵਿੱਚ ਚਾਰ ਜਣੇ ਨੇ ਨਾ, ਤਾਂ ਚਾਰੇ ਅੱਡੋ ਅੱਡ ਕਮਰਿਆਂ 'ਚ ਹੈ ਨਾ, ਆਪੋ ਆਪਦਾ ਮੋਬਾਇਲ ਲੈ ਕੇ, ਨਾ ਕਿਸੇ ਨੂੰ ਉਹਨਾਂ ਨੂੰ ਐਂ ਪਤਾ ਹੁੰਦਾ ਵੀ ਬਾਹਰੇ ਕੋਈ ਹੈਗਾ ਵੀ ਆ ਜਾਂ ਨਹੀਂ ਹੈਗਾ ਨਾ।
ਹੂੰ। ਸਾਡੇ ਇੱਕ ਨਾ
ਤੇ ਉਹੀ ਗੱਲ ਕਰਦੇ ਆ ਵੀ ਕਿੱਥੇ ਤਾਂ ਉਹ ਪੁਰਾਣੇ ਟਾਈਮ ਸੀਗੇ, ਬੁੜੇ ਬਜ਼ੁਰਗ ਆਪਣੇ ਵੱਡੇ ਪਏ ਹੁੰਦੇ ਸੀ ਨਾ, ਤੇ ਸਾਰੇ ਇੱਕ ਲਾਈਨ ਦੇ ਵਿੱਚ ਮੰਜੇ ਡਾਹ ਕੇ ਪਏ ਰਹਿੰਦੇ ਸੀ, ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ, ਰਾਤ ਦੇ 10-10, 11-11 ਵੱਜ ਜਾਂਦੇ ਸੀ ਇਕੱਠਿਆਂ ਨੂੰ ਬੈਠੇ ਨੂੰ ਨਾ।
ਅਸੀਂ ਇਸ ਵੇਲੇ, ਹਾਂ, ਅਸੀਂ ਨਾ
ਤੇ ਉਹੀ ਗੱਲ ਆ ਵੀ ਹੁਣ ਉਹੀ ਚੀਜ਼ ਰਹਿ, ਇਹ ਚੀਜ਼ਾਂ ਸਾਰੇ ਖਤਮ ਹੋ ਚੁੱਕੀਆਂ ਨੇ। ਤੇ ਹਾਂ,
ਸਾਡੇ ਵੇਲੇ ਦੇਖ ਦੁੱਧ ਨਹੀਂ ਸੀ ਜਮਾਂ ਵਿਕਦਾ ਹੁੰਦਾ। ਮੇਰਾ ਬਾਪੂ ਨਾ ਹਲ ਜੋੜਦਾ ਹੁੰਦਾ ਬਲਦਾਂ ਨੂੰ ਹਨਾ, ਅਸੀਂ ਸਾਨੂੰ ਬੜਿਆ।
ਤੇ ਅੱਜ ਮੇਰੇ ਬੈਠੇ ਬੈਠੇ ਦੇ ਵੀ ਹਨਾ ਆਇਆ ਮਾਈਂਡ ਦੇ ਵਿੱਚ ਖਿਆਲ ਜਿਹਾ ਆਇਆ ਸੀ ਮਨ 'ਚ, ਤੇ ਮਹਾਂ ਜੇ ਜਿਵੇਂ ਅੱਜ ਪਿਆਰ ਘਟੇ ਪਏ ਨੇ ਨਾ ਲੋਕਾਂ ਦੇ ਵਿੱਚ, ਕੋਲ ਦੀ ਅਗਲਾ ਲੰਘ ਜਾਂਦਾ, ਕੋਈ ਬੁਲਾਉਂਦਾ ਨਹੀਂ ਕਿਸੇ ਨੂੰ, ਸਤਿ ਸ਼੍ਰੀ ਅਕਾਲ ਨਹੀਂ, ਵੱਡੇ ਛੋਟੇ ਦਾ ਨਹੀਂ ਪਤਾ, ਬੋਲਣ ਚੱਲਣ ਦਾ ਹੈ ਨਾ ਕਿਸੇ ਨੂੰ, ਅਤੇ ਵੀ ਆਪਣੇ ਤੋਂ ਵੱਡੇ ਦੀ ਇੱਜ਼ਤ ਕਰਨੀ ਜਾਂ ਨਹੀਂ ਕਰਨੀ ਹੈ ਨਾ, ਉਹ ਚੀਜ਼ਾਂ ਨੂੰ ਅਗਲਾ ਦੇਖਦਾ ਨਹੀਂ ਹੈਗਾ ਹੈ ਨਾ।
ਹਾਂ।
ਅਤੇ ਮੈਂ ਤਾਂ ਇਹੀ ਸੋਚਿਆ ਸੀਗਾ ਮਨ ਦੇ ਵਿੱਚ ਵੀ ਸ਼ਾਇਦ ਇਹ ਸਭ ਚੀਜ਼ਾਂ ਮੋਬਾਇਲ ਦੀ ਵਜ੍ਹਾ ਨਾਲ ਹੀ ਹੋ ਰਹੀਆਂ ਨੇ ਹੈ ਨਾ, ਕਿਉਂਕਿ ਮੋਬਾਇਲਾਂ ਕਰਕੇ ਇਹ ਸਭ ਪੁਆੜੇ ਪਏ ਹੋਏ ਨੇਗੇ ਵੀ ਇਹਨੇ ਦੁਨੀਆ ਤੋਂ ਦੂਰ ਕਰਤਾ।
ਹੋਰ।
ਹੁਣ ਆਹ ਨਿੱਕਾ ਜਿਹਾ ਡੱਬਾ ਮੋਬਾਇਲ ਇੱਕ, ਸਾਰੀ ਦੁਨੀਆ ਇਹਦੇ ਵਿੱਚ ਵਾੜ ਕੇ ਧਰਤੀ, ਇਕੱਲਾ ਇਕੱਲਾ ਜਵਾਕ ਸਿਆਣਾ ਸਾਰੇ ਲਾ ਲਓ, ਆਪਾਂ ਵੀ ਖੁਦ ਵੀ ਲਾ ਲਓ, ਆਪਾਂ ਆਪਦੇ 'ਤੇ ਵੀ ਲਾਉਂਦੇ ਹਾਂ ਨਾ, ਪਰ ਕਹਿਣ ਨਾਲ ਦੱਸਣ ਨਾਲ ਪਹਿਲਾਂ ਵੀ ਇਹਦੇ ਵਿੱਚ ਵੜ ਕੇ ਬਹਿ ਜਾਣ, ਕੋਈ ਬੁਲਾਉਂਦਾ ਨਹੀਂ, ਆਪਣੇ ਮਾਂ ਬਾਪ ਨੂੰ ਨਹੀਂ ਬੁਲਾਉਂਦਾ, ਭੈਣ ਭਰਾ ਨੂੰ ਨਹੀਂ ਬੁਲਾਉਂਦਾ। ਅਗਲਾ ਕਹਿੰਦਾ ਆਪਦਾ ਪੈ ਜਾ ਭਾਈ, ਮੈਂ ਤਾਂ ਪੈਣਾ ਗਾ ਹੈ ਨਾ। ਇਹ ਚੀਜ਼ਾਂ ਦੀ ਵਜ੍ਹਾ ਨਾਲ ਮੈਂ ਤਾਂ ਮੋਬਾਇਲ ਨੂੰ ਹੀ ਸਮਝਦਾ ਵਜ੍ਹਾ ਵੀ ਮੋਬਾਇਲ ਦੀ ਵਜ੍ਹਾ ਨਾਲ ਹੀ ਸਭ ਕੁਛ ਖਤਮ ਹੈ ਨਾ, ਪਿਆਰ ਪਿਆਰ ਦਾ ਖੇੜਾ।
ਹੁਣ ਹੁਣ ਦੇ ਜਵਾਕਾਂ ਨੂੰ ਐਂ ਵੀ ਨਾ ਸਾਨੂੰ ਦਾਦਾ ਦਿਸੇ, ਨਾ ਸਾਨੂੰ ਦਾਦੀ ਦਿਸੇ, ਨਾ ਸਾਨੂੰ ਮਾਂ ਦਿਸੇ, ਨਾ ਸਾਨੂੰ ਪਿਓ, ਸਾਨੂੰ ਮੋਬਾਇਲ ਦੇ ਦੇ ਫਟਾਫਟ।
ਹੂੰ, ਸਹੀ ਗੱਲ ਆ। ਮੋਬਾਇਲ ਦੇ ਦੇ, ਸਹੀ ਗੱਲ ਆ।
ਮੋਬਾਇਲ ਦੇ ਦੇ ਤੇ
ਅਸੀਂ ਤਾਂ ਪੜ੍ਹਨ ਵੀ ਫੇਰ ਜਾਵਾਂਗੇ, ਕਹਿਣਗੇ ਵੀ ਜੇ ਸਾਨੂੰ ਮੋਬਾਇਲ ਦੋਗੇ ਤਾਂ ਅਸੀਂ ਪੜ੍ਹਨ ਜਾਵਾਂਗੇ, ਨਹੀਂ ਅਸੀਂ ਜਾਂਦੇ ਨਹੀਂ।
ਤਾਂ
ਨਿੱਕੇ ਨਿੱਕੇ ਜਵਾਕ ਦੇ ਇਹ ਗੱਲਾਂ ਕਹਿੰਦੇ ਨੇ।
ਜਾਂਦੇ ਤਾਂ ਹਾਂ।
ਉਹੀ ਗੱਲ ਆ ਵੀ ਮੈਂ ਦੇਖ ਲਾ 12 ਕਰ ਗਿਆ, ਮੈਨੂੰ ਹਜੇ ਤੱਕ ਜਮਾਂ ਜਿੰਨਾ ਚਿਰ ਮੈਂ ਪੜ੍ਹਦਾ ਰਿਹਾ ਮੈਨੂੰ ਜਮਾਂ ਨਹੀਂ ਸੀ ਪਤਾ ਵੀ ਮੋਬਾਇਲ ਕੀ ਹੁੰਦਾ ਹੈ ਨਾ, ਵੀ ਕਿਵੇਂ ਇਹ ਚਲਾਉਣਾ ਕਿਵੇਂ ਨਹੀਂ। ਹਜੇ ਤਾਂ 12 12 ਵੀ ਕਰ ਗਿਆ, ਅੱਜ ਦੇ ਜਵਾਕ ਨੂੰ ਪਹਿਲੀ ਦੂਜੀ 'ਚ ਲੱਗਦਿਆਂ ਨੂੰ ਹੀ ਮੋਬਾਇਲ ਭਾਲਦੇ ਨੇ ਹੈ ਨਾ।
ਹੋਰ ਨਿੱਕੇ ਨਿੱਕੇ ਮਤਾਰਾ ਨਾ ਉਹ ਕਾਕੇ ਦੀ ਪੋਤੀ ਨਾ ਮਾਂ ਦਵਾ ਦਵਾ ਹੀ ਮਰ ਜਾਣੀ ਮੈਂ ਤੋਂ ਬਿਨਾਂ।
ਅਤੇ ਉਹੀ ਗੱਲ ਆ ਵੀ ਅੱਜ ਕੱਲ੍ਹ ਦੇ ਜਿਹੜੇ ਜਵਾਕ ਨੇ ਦਿਮਾਗ ਵੀ ਤੇਜ਼ ਨੇ, ਨਿੱਕੇ ਨਿੱਕੇ ਜਵਾਕਾਂ ਦੇ ਕੰਪਿਊਟਰ ਵਰਗਿਆਂ ਦਿਮਾਗ ਹੋਏ ਪਏ ਨੇ ਹੈ ਨਾ। ਅਤੇ ਬਾਕੀ ਜਿਹੜੀ ਜੇ ਆਪਾਂ ਅਕਲ ਲਿਆਕਤ ਮੱਤ ਦੀ ਗੱਲ ਆਈਏ, ਇਹ ਮਾਂ ਬਾਪ 'ਤੇ ਡਿਪੈਂਡ ਆ ਨਾ। ਜੇ ਮਾਂ ਬਾਪ ਜਵਾਕਾਂ ਨੂੰ ਸਿੱਖਿਆ ਦੇਣਗੇ ਨਾ, ਸਕੂਲ 'ਚ ਅਧਿਆਪਕ ਦੇਣਗੇ, ਜਵਾਕਾਂ ਨੇ ਤਾਂ ਉਹੀ ਕੁਛ ਸਿੱਖਣਾ ਹੈਗਾ ਹੈ ਨਾ।
ਉਹੀ ਤਾਂ ਉਹਨਾਂ ਨੂੰ।
ਵੀ ਜੇ ਆਪਾਂ ਜਵਾਕਾਂ ਦਾ ਵੀ ਕਸੂਰ ਨਹੀਂ ਇਹਦੇ ਵਿੱਚ ਨਿਰਾ ਪੁਰਾਣਾ। ਅਤੇ ਅੱਜ ਕੱਲ੍ਹ ਸਿੱਖਿਆ ਸਕੂਲਾਂ 'ਚ ਵੀ ਇਹੋ ਜਿਹੀ ਰਹਿ ਗਈ ਹੈ ਨਾ, ਇਤਿਹਾਸ ਨਾਲੋਂ ਪੰਜਾਬੀ ਨਾਲੋਂ ਤੋੜੀ ਜਾਂਦੇ ਨੇਗੇ, ਅੰਗਰੇਜ਼ੀ ਲਾ ਲਾ, ਹਿੰਦੀ ਲਾ ਲਾ, ਅਤੇ ਦੂਜੀਆਂ ਭਾਸ਼ਾਵਾਂ ਨੂੰ ਜੋੜੀ ਜਾਂਦੇ ਨੇ ਵੀ ਦੂਜੀਆਂ ਭਾਸ਼ਾ ਨੇ ਕੀ ਦੁੱਧ ਦੇਣਾ, ਕੰਮ ਤਾਂ ਆਪਦੀ ਭਾਸ਼ਾ ਹੀ ਆਉਣੀ ਆ ਪੰਜਾਬੀ ਹੈ ਨਾ।
ਹਮ, ਹਾਂ। ਪੰਜਾਬੀ ਹੀ ਆ।
ਅਤੇ ਹੁਣ ਜੇ ਆਪਾਂ ਅੰਗਰੇਜ਼ਾਂ ਦੇ ਜਵਾਕਾਂ ਨੂੰ ਮੰਨ ਕੇ ਚੱਲੋ ਵੀ ਆਪਾਂ ਆਪਦੀ ਬੋਲੀ ਉਹਨਾਂ ਨੂੰ ਕਹੀਏ, ਵੀ ਉਹਨਾਂ ਦੇ ਮਾਂ ਬਾਪ ਕਹਿਣ ਵੀ ਤੁਸੀਂ ਦੂਜੀ ਬੋਲੀ ਬੋਲੋ ਹੈ ਨਾ, ਹੋਰ ਕੋਈ ਲੈਂਗੁਏਜ, ਅਤੇ ਉਹ ਬਿਲਕੁਲ ਨਹੀਂ, ਉਹ ਕਹਿਣਗੇ ਸਾਡੀ ਮਾਂ ਬੋਲੀ ਆ ਇੰਗਲਿਸ਼, ਅਸੀਂ ਤਾਂ ਸਾਡੀ ਮਾਂ ਬੋਲੀ ਇੰਗਲਿਸ਼ ਆ।
ਪੰਜਾਬੀ ਹਾਂ।
ਹਿੰਦੀ ਵਾਲੇ ਕਹਿਣਗੇ ਹਿੰਦੀ ਆ ਸਾਡੀ, ਉਹ ਉਹੀ ਮਾਤ ਭਾਸ਼ਾ ਬਸ ਵਰਤਣਗੇ। ਪਰ ਆਪਣੇ ਵਾਲੇ ਪੰਜਾਬੀ ਇਹ ਚੀਜ਼ਾਂ ਨਾਲ ਆਪਣੀ ਪੰਜਾਬੀ ਮਾਂ ਬੋਲੀ ਨੂੰ ਵਿੱਚ ਹੈਗੇ ਨੇ, ਚੰਗੇ ਵੀ ਬਹੁਤ ਨੇਗੇ, ਮਾੜੇ ਵੀ ਬਹੁਤ ਨੇ।
ਪੰਜਾਬੀ ਭਾਸ਼ਾ। ਪੰਜਾਬੀ।
ਅਤੇ ਜਿਹੜੇ ਆਪਣੀ ਮਾਂ ਬੋਲੀ ਨੂੰ ਕਹਿਣਗੇ ਵੀ ਪਿੱਛੇ ਛੱਡਦੇ ਆ, ਸਾਡੀ ਬੇਇੱਜ਼ਤੀ ਹੁੰਦੀ ਆ, ਹੈ ਨਾ, ਪੰਜਾਬੀ 'ਚ ਗੱਲ ਕਰਨ ਨਾਲ ਅਤੇ ਅੰਗਰੇਜ਼ੀ ਨੂੰ ਹੋਰ ਭਾਸ਼ਾ ਨੂੰ ਵੱਡਾ ਸਮਝਦੇ ਨੇ। ਭਾਸ਼ਾ ਸਾਰੀ ਸਤਿਕਾਰਯੋਗ ਨੇ, ਇਹੋ ਜਿਹੀ ਗੱਲ ਨਿੰਦਣ ਵਾਲੀ ਕੋਈ ਭਾਸ਼ਾ ਨਹੀਂ ਹੈਗੀ। ਅਤੇ ਪਰ ਜਿਹੜਾ ਬੰਦਾ ਆਪਦੀ ਮਾਂ ਬੋਲੀ ਦਾ ਸਤਿਕਾਰ ਨਹੀਂ ਕਰਦਾ ਨਾ, ਉਹਦਾ ਅਸਲ 'ਚ ਬੰਦਾ ਕਹਾਉਣ ਦੇ ਲਾਇਕ ਹੀ ਨਹੀਂ ਹੈਗਾ ਨਾ। ਸਭ ਤੋਂ ਵੱਡੀ ਗੱਲ ਜਿਹੜੀ, ਪਹਿਲਾਂ ਆਪਦੀ ਮਾਤ ਭਾਸ਼ਾ ਦਾ ਸਤਿਕਾਰ ਕਰੋ ਅਤੇ ਬਾਕੀ ਭਾਸ਼ਾਵਾਂ ਸਾਰੀਆਂ ਸਤਿਕਾਰਯੋਗ ਹੀ ਨੇ, ਹੈ ਨਾ। ਅਤੇ ਹੋਰ ਕੁਛ ਕਹਿਣਾ ਚਾਹੁੰਦੀ ਆ? ਅੱਜ ਦਾ ਵਲੋਗ ਆਪਣਾ ਇਹੀ ਸੀਗਾ।
ਹੋਰ ਕੀ।
ਜੇ ਤੇਰੇ ਮਨ ਦੇ ਵਿੱਚ ਹੈਗਾ ਕੋਈ ਗੱਲ ਸ਼ੇਅਰ ਕਰਨਾ ਚਾਹੁੰਦੀ ਆ ਆਪਣੀ YouTube family ਨਾਲ, ਦੇਖ ਲਾ।
ਅੱਜ ਦੇ ਜਵਾਕ ਐਂ ਕਹਿੰਦੇ ਨੇ ਵੀ ਲੈ ਬੁੜੀਆਂ ਜਿਹੀਆਂ ਊਈਂ ਪਾਈ ਜਾਂਦੀਆਂ ਨੇ ਖਾਣਾ ਦੀਆਂ, ਬੁੜੀ ਜਿਹੀ ਬੋਲੀ ਜਾਂਦੀ ਆ ਸਾਡੇ ਕੁਛ ਮੋਬਾਇਲ ਦੇਖਣਾ, ਬੁੜੀ ਬੋਲੀ ਜਾਂਦੀ ਨੇ, ਉਹੀ ਕਹਿੰਦੇ ਜਵਾਕ ਹੁਣ।
ਕੀ ਕਹਿੰਦੇ ਨੇ? ਸਹੀ ਗੱਲ ਆ, ਇਹ ਤਾਂ ਗੱਲ ਮੰਨਣ ਉਹ। ਹੂੰ, ਇਹ ਤਾਂ ਹੈ ਸਹੀ। ਹੋਰ ਚੱਲ।
ਹੋਰ ਕੋਈ ਪਿਆਰ ਨਹੀਂ, ਬਹੁਤੇ ਕਾਲੇ ਜਿੱਦਾਂ ਪਿਆਰ ਸੀਗਾ।
ਪਹਿਲਾਂ ਹੈਗਾ ਸੀਗਾ, ਹੁਣ ਖਤਮ ਨੇ।
ਪਹਿਲਾਂ ਸਾਡੇ ਵੇਲੇ ਹੈਗਾ ਸੀ।
ਮੈਂ ਤੁਹਾਨੂੰ ਦੱਸੀ ਜਾਣਾ ਵੀ ਪਿਆਰ ਖਤਮ ਹੋਣ ਦੀ ਵਜ੍ਹਾ ਮੋਬਾਇਲ ਆ। ਜੇ ਮੋਬਾਇਲ ਨਾ ਚਲਾਇਆ ਹੁੰਦਾ ਦੁਨੀਆ ਨੇ ਨਾ, ਉਹ ਲੋਕ ਇਕੱਠੇ ਹੋ ਕੇ ਜੁੜ ਕੇ ਬਹਿੰਦੇ ਯਾਰ, ਖਤਮ ਹੁੰਦੇ ਹੀ ਨਹੀਂ ਸੀ ਪਿਆਰ।
ਹਾਂ, ਉਦੋਂ ਉਨੀ ਮੋਹ ਰਹਿ ਜਾਂਦੀ, ਪਿਆਰ ਰਹਿ ਜਾਂਦੇ। ਹਾਂ, 20
ਹੁਣ ਮੋਬਾਇਲ ਆ, ਮੋਬਾਇਲ ਹਰੇਕ ਬੰਦਾ ਲੈ ਕੇ ਬਹਿ ਜਾਂਦਾ, ਕੋਈ ਕਿਸੇ ਨੂੰ ਬੁਲਾਉਂਦਾ ਨਹੀਂ, ਚਲਾਉਂਦਾ ਨਹੀਂ। ਉਹੀ ਗੱਲ ਆਪਣੇ ਆਪ ਮੁੜ ਮੁੜ ਆ ਜਾਂਦੀ ਹੈ ਨਾ।
ਕੋਈ ਆਈ ਜਾਵੇ, ਕੋਈ ਆਈ ਜਾਵੇ, ਕੋਈ ਜਾਈ ਜਾਵੇ,
ਜੇ ਜਾਈ ਜਾਵੇ, ਕਿਸੇ ਨੂੰ ਨਹੀਂ ਪਤਾ, ਆਪਦੇ ਮੋਬਾਇਲ ਦੇ ਵਿੱਚ ਵੜੇ ਬੈਠੇ ਰਹਿਣਗੇ।
ਬਸ ਮੋਬਾਇਲ 'ਚ ਹੀ ਵੜਿਆ ਰਹਿੰਦਾ ਹਰ ਵਕਤ।
ਹਾਂ, ਇਨਸਾਨ ਵੱਡੀ ਗੱਲ ਆ ਵੀ ਮੋਬਾਇਲ ਵੀ ਵਰਤੇ ਹੈ ਨਾ, ਅਤੇ ਸਭ ਆਏ ਗਏ ਨਾਲ ਪਿਆਰ ਵੀ ਵਧਾਉਣਾ ਚਾਹੀਦਾ ਹੈ ਨਾ।
ਮੇਰੇ ਮੇਰੀ ਦਾਦੀ ਮੇਰੀ ਮੇਰੀ ਦਾਦੀ ਦੇ ਸੱਤ ਮੁੰਡੇ ਸੀ।
ਅਤੇ ਇਨਸਾਨੀਅਤ ਸਭ ਤੋਂ ਵੱਡੀ ਚੀਜ਼ ਹੈ ਵੀ ਪਹਿਲੇ ਨੰਬਰ 'ਤੇ ਨਾ ਵੀ ਆਪਾਂ ਨੂੰ ਮੋਬਾਇਲ ਨਾਲੋਂ ਪਹਿਲਾਂ ਰੱਖਣਾ ਚਾਹੀਦਾ ਏਕਾ, ਹੈ ਨਾ, ਸਭ ਨਾਲ ਪਿਆਰ ਬਣਾ ਕੇ, ਜਿਹੜੀ ਵੱਡੀ ਗੱਲ ਆ। ਮੋਬਾਇਲ ਦਾ ਕੀ ਹੈ, ਇਹ ਤਾਂ ਆਪਣੇ ਲਵੇ ਜਦੋਂ ਟਾਈਮ ਉਦੋਂ ਚਲਾ ਲਓ। ਇਹਦਾ ਇਹ ਵੀ ਚੀਜ਼ ਹਰ ਟਾਈਮ ਚਲਾਉਣ ਲਈ ਨਹੀਂ ਬਣੀ ਹੈਗੀ ਵੀ ਹਰ ਟਾਈਮ ਹੀ ਵਰਤੇ, ਉਹ ਕਿਸੇ ਦੇ ਆਏ ਦਾ ਪਤਾ ਨਾ ਲੱਗੇ, ਗਏ ਦਾ ਪਤਾ ਨਾ ਲੱਗੇ। ਉਹ ਚੀਜ਼ਾਂ, ਉਹ ਗੱਲਾਂ ਵਧੀਆ ਨਹੀਂ ਲੱਗਦੀਆਂ ਹੈਗੀਆਂ। ਚੱਲ।
ਮੈਂ ਮੇਰੀ ਦਾਦੀ ਸੱਤ ਮੁੰਡੇ ਸੀਗੇ।
ਤਾਂ ਦੱਸਿਆ ਤਾਂ ਹੈਗਾ ਸੀਗਾ ਇਹਦਾ ਤਾਂ ਰਾਤ ਸੱਤ ਮੁੰਡੇ ਸੱਤੀ।
ਤੇ ਮੇਰੀ ਗੱਲ ਤਾਂ ਸੁਣ, ਪਿਆਰ ਸੀਗਾ।
ਵਧੀਆ ਪਿਆਰ ਸੀਗਾ ਟੱਬਰ ਦੇ ਵਿੱਚ, ਜੁੜ ਕੇ ਬਹਿੰਦੇ ਸੀ ਉਹ ਟਾਈਮ।
ਮੇਰੀ ਦਾਦੀ ਉਦੋਂ ਆਟਾ ਪੀਹ ਕੇ ਨਾ ਚੱਕੀ ਤੇ, ਚੱਕੀ ਉਹਦੀ ਹਜੇ ਪਈ ਹੈ ਮੇਰੀ ਦਾਦੀ ਦੀ।
ਹੂੰ। ਅੱਛਾ, ਉਹ ਤਾਂ ਵੀ ਪਿਆਰ ਸੀਗਾ।
ਉਹ ਕਹਿੰਦੀ ਆਠਾਂ ਦੇ ਆਠਾਂ ਨੇ ਆਟਾ ਪੀਹ ਕੇ ਕਹਿੰਦੀ ਰੋਟੀ ਬਣਾਉਂਦੀ, ਤੜਕੇ ਦਾ ਤੜਕੇ ਪੀਹ ਕੇ ਚੱਕੀ ਤੇ।
ਹੂੰ।
ਕਹਿੰਦੀ ਉਦੋਂ ਕਿੱਥੇ ਸੀ ਮਸ਼ੀਨਾਂ ਕਹਿੰਦੀ।
ਹੂੰ, ਸਹੀ ਗੱਲ ਆ।
ਹਾਂ, ਕਹਿੰਦੀ ਅੱਠ ਆਨਿਆਂ ਦੀਆਂ, ਕਹਿੰਦੀ 8 ਆਨੇ ਰੁਪਈਏ, 8 ਆਨੇ ਪੈਸੇ ਕਹਿੰਦੀ ਵੱਟ ਕੇ ਲਿਆਉਂਦੇ ਕਹਿੰਦੀ।
ਉਹ ਹੂੰ। ਹੂੰ,
ਉਹ ਜਿਵੇਂ ਹੁਣ ਤੈਨੂੰ ਪਤਾ ਨਿਰੇ ਪੈਸੇ ਬਣ ਜਾਂਦੇ ਨੇ।
ਸਹੀ ਗੱਲ ਆ।
ਉਦੋਂ 8 ਆਨੇ ਪੰਜੀ ਦਸੀ ਮਸਾਂ ਬਣਦੀ ਸੀਗੀ।
ਹੂੰ, ਉਹੀ ਤਾਂ ਗੱਲ ਆ।
ਹਾਂ, ਹੁਣ ਤਾਂ ਦੇਖ, ਹੁਣ ਕਿਸੇ ਦੇ ਵਿਆਹ ਜੇ 500 ਦਾ ਸਾਗਣ ਪਾਉਣਾ ਅਗਲੇ ਨੇ।
ਕੀ ਕਰੀਏ ਮਾਤਾ, ਹੁਣ ਟਾਈਮ ਹੈ, ਜਵਾਨੀ ਇਹੋ ਜਿਹਾ ਆ ਗਿਆ। ਹੂੰ। ਹੂੰ।
ਉਦੋਂ ਸਾਡੇ ਵੇਲੇ 2 ਰੁਪਈਏ, ਸਾਡੇ ਵਿਆਹ ਵੇਲੇ 2 ਰੁਪਈਏ ਸ਼ਗਨ ਸੀ, 2 ਰੁਪਈਏ ਮਸਾਂ ਬਣਦੇ ਸੀ।
ਉਹ ਟਾਈਮਾਂ ਦੇ ਹਿਸਾਬ ਨਾਲ ਸੀਗਾ। ਹੁਣ ਕਹਿ ਉਹੀ ਗੱਲ ਆ, ਉਹ ਸਤਯੁੱਗ ਸੀਗਾ, ਇਹ ਕਲਯੁੱਗ ਆ।
ਹਾਂ,
ਕਲਯੁੱਗ ਦੇ ਵਿੱਚ ਬਸ ਨਾ, ਕਲਯੁੱਗ ਨੇ ਕੀ ਖੱਟਿਆ ਕੱਟਿਆ ਤਾਂ ਨੁਕਸਾਨ ਹੀ ਖੱਟੇ ਨੇਗੇ। ਇਹੋ ਜਿਹੀ ਤਰੱਕੀ ਕਾਹਦੀ ਹੈਗੀ ਜਿਹੜਾ ਵੀ ਮਤਲਬ ਮੈਂ ਤਾਂ ਨਹੀਂ ਕੋਈ ਤਰੱਕੀ ਮੰਨਦਾ ਹੈਗਾ ਇਹ ਚੀਜ਼ਾਂ ਦੀ।
ਹੁਣ ਤਾਂ ਦੇਖ, ਹੁਣ ਦੇਖ ਮਸ਼ੀਨਰੀ ਇੰਨੀ ਹੱਦ ਤੋਂ ਵੱਧ।
ਹੂੰ। ਜਦੋਂ ਯਾਰ ਵੱਡੀ ਚੀਜ਼, ਜਿਹੜੀ ਸਭ ਤੋਂ ਵੱਡੀ ਚੀਜ਼ ਹੈਗੀ ਦੁਨੀਆ ਦੀ, ਜੇ ਬਾਬੇ ਨਾਨਕ ਨੇ ਵੀ ਕਿਹਾ ਨਾ, ਬਾਬੇ ਨਾਨਕ ਦੀ ਵੀ ਇਹ ਚੀਜ਼ ਦੇ ਵਿੱਚ ਦੇਣ ਆ ਏਕਾ ਸਾਥ ਹੈ ਨਾ, ਪਿਆਰ ਨਾਲ ਰਹਿਣਾ ਇਕੱਠੇ। ਬਾਬੇ ਨਾਨਕ ਨੇ ਵੀ ਇਹੀ ਗੱਲ ਕਹੀ ਆ ਵੀ ਮਿਲ ਜੁਲ ਕੇ ਰਹੋ ਪਿਆਰ ਨਾਲ ਸਭ, ਹੈ ਨਾ, ਵਾਹਿਗੁਰੂ ਦਾ ਨਾਮ ਧਿਆਓ। ਤੇ ਇਹ ਚੀਜ਼ਾਂ ਤਾਂ ਖਤਮ ਨੇ। ਕਲਯੁਗ ਫਿਰ ਇਹੀ ਆ ਵੀ ਕਲਯੁਗ ਦੇ ਵਿੱਚ ਇਹ ਸਭ ਕੁਝ ਖਤਮ ਹੋ ਗਿਆ।
ਅਸੀਂ ਹੈਗੇ 5-5, 6-6 ਸਾਲ ਦੇ ਤੇ ਅਸੀਂ ਜਦ, ਹੈ ਨਾ।
ਹਰੇਕ ਆਪਦੀ ਮੈਂ ਦੇ ਵਿੱਚ ਉੱਡਿਆ ਫਿਰਦਾ ਹੈਗਾ ਨਾ।
ਉਦੋਂ ਚਾਰ ਚਾਰ ਘਰ ਨਾ 4 ਵਜੇ ਉੱਠ ਕੇ ਨਾ ਹਲ ਰੋਕਦੇ ਹੁੰਦੇ ਸੀ। ਉਦੋਂ ਦੁੱਧ ਨਹੀਂ ਸੀ, ਜਮੀ ਨਹੀਂ ਸੀ ਵਿਕਦਾ। ਤੌਲਿਆਂ 'ਚ ਨਾ ਬੁੜੀਆਂ ਰਿੜਕ ਰਿੜਕ ਦੁੱਧ, ਹੈ ਨਾ, ਸਾਨੂੰ ਬਿਠਾ ਦਿੰਦੀ ਸਾਡੀ ਮਾਂ, ਅਸੀਂ ਫਿਰ ਨਾ ਜ਼ੋਰ ਲਾ ਲਾ ਕੇ ਰਿੜਕੀ ਜਾਂਦੇ ਦੁੱਧ। ਅਸੀਂ ਕਹਿਣਾ, ਬੇਬੇ, ਸਾਥੋਂ ਤਾਂ ਰਿੜਕਿਆ ਨਹੀਂ ਜਾਂਦਾ, ਲਾ ਜ਼ੋਰ, ਕਹਿੰਦੀ ਲਾ ਜ਼ੋਰ।
ਸਹੀ ਗੱਲ ਆ। ਉਹ ਪੁਰਾਣੇ ਜਿਹੜੇ ਬਜ਼ੁਰਗ ਸੀ ਬਸ ਉਹਨਾਂ ਦੀ ਵਜ੍ਹਾ। ਹੁਣ ਮੰਮੀ ਆਪਣਾ ਦਰਵਾਜ਼ਾ ਲਾ ਲਾ, ਅੱਡਾ ਲਾ ਲਾ, ਸੱਥਾਂ ਲਾ ਲਾ, 10 ਵਜੇ ਤੋਂ ਬਾਅਦ ਜਦੋਂ ਦਿਨ ਦੇ 10 ਵਜ ਗਏ, ਉਦੋਂ ਬਾਅਦ ਜਾਨਵਰ ਤਾਂ ਬਹੁਤ ਦੂਰ ਦੀ ਗੱਲ ਆ, ਬੰਦਾ ਨਾ ਬੰਦੇ ਦੀ ਜਾਤ ਕੁਛ ਨਹੀਂ ਗਲੀ ਦੇ ਵਿੱਚ ਦੀਂਹਦਾ ਹੈਗਾ। ਸਭ ਆਪੋ ਆਪਦੇ ਘਰੇ ਕੰਮਾਂ ਕਾਰਾਂ ਤੇ ਸਭ ਨਾ ਬਿਜੀ ਹੋ ਕੇ ਬਹਿ ਜਾਂਦੇ। ਅਸਲ ਦੇ ਵਿੱਚ ਦੁਨੀਆ ਪੈਸੇ ਪਿੱਛੇ ਬਾਹਲਾ ਭੱਜਦੀ, ਕਿਉਂਕਿ ਪੈਸੇ ਪਿੱਛੇ ਵੀ ਭੱਜਣਾ ਪੈਂਦਾ, ਕਿਉਂਕਿ ਘਰ ਦੇ ਮਜਬੂਰੀਆਂ ਲਾ ਲਾ, ਹੈ ਨਾ, ਤੇ ਪੈਸੇ ਤੋਂ ਬਿਨਾਂ ਕੁਛ ਆਉਂਦਾ ਵੀ ਨਹੀਂ ਹੈਗਾ, ਹੈ ਨਾ। ਇਹ ਖਰਚੇ ਵਧਾਏ ਆਪਾਂ ਨੇ ਸਾਰੇ, ਵਜ੍ਹਾ ਵੀ ਆਪਾਂ ਹੀ ਆ।
ਉਹੀ ਤਾਂ ਹੈ।
ਉਹੀ ਤਾਂ ਗੱਲ ਆ। ਤੇ
ਜਾਂ ਸਾਡੇ ਵੇਲੇ ਕਹੀਂ ਕਹਿੰਦੇ ਨਾ, ਉਦੋਂ ਕਿਹੜਾ ਟੈਰੀਗਾਰਡ ਦੀ, ਕਿਹੜਾ ਪੋਲੀਸਟਰ ਦੀ, ਕਿਹੜੀ ਪਾਪਲੀਨ ਸੀਗੀ, ਖੱਦਰ ਦੇ ਝੁੱਗੇ ਪਾਉਂਦੇ ਹੁੰਦੇ ਸੀ। ਭੂਆ ਦੀ ਸਿਉਂ ਕੇ ਸਾਡੇ ਖੱਦਰ ਦੇ ਝੁੱਗੇ ਪਾਏ ਹੁੰਦੇ ਸੀ, ਜੇਬਾਂ ਵਾਲੇ।
ਇਹ ਤਾਂ ਗੱਲ ਹੈ। ਸਹੀ ਗੱਲ
ਸਾਡੇ ਉਹ ਜੇਬਾਂ ਵਾਲੇ ਪਜਾਮੇ ਪਾਏ ਹੁੰਦੇ ਖੱਦਰ ਦੇ, ਖੱਦਰ ਦੇ ਸਾਡੇ ਝੁੱਗੇ ਪਾਏ ਹੁੰਦੇ।
ਉਹੀ ਗੱਲ ਆ ਵੀ ਉਹ ਟਾਈਮ ਸੀਗਾ।
ਪਾ ਕੇ ਦਿਖਾ ਕਿਸੇ ਜਵਾਕ ਦੇ ਖੱਦਰ ਦਾ ਝੁੱਗਾ।
ਸਤਜੁਗ ਸੀ ਮੰਮੀ ਇਹ।
ਸਾਨੂੰ ਪਤਾ ਹੀ ਨਹੀਂ।
ਸਤਜੁਗ ਦੇ ਵਿੱਚ ਸਭ ਚੰਗਾ ਹੀ ਸੀ ਸਭ ਕੁਛ, ਹੈ ਨਾ। ਬੰਦਾ ਬਣਾਵਟੀ ਚੀਜ਼ਾਂ ਦੇ ਨਿਖਾਰਾਂ ਦੇ ਪਿੱਛੇ ਨਹੀਂ ਸੀ ਭੱਜਦਾ, ਜੋ ਪਰਮਾਤਮਾ ਦੀ ਸੁੰਦਰਤਾ ਬਖਸ਼ੀ ਹੋਈ ਸੀ, ਉਹ 'ਤੇ ਹੀ ਨਿਰਭਰ ਸੀਗਾ ਨਾ। ਤੇ ਹੁਣ ਦੇ ਅੱਜ ਕੱਲ੍ਹ ਦੇ ਜਵਾਕਾਂ ਦੇ ਹਾਲ ਦੇਖ ਲਾ ਨੈੱਟ ਦੇ ਉੱਤੇ, ਕੁੜੀਆਂ ਦਾ ਤਾਂ ਜਮੀ ਬੁਰਾ ਹਾਲ ਹੀ ਆ। ਤੇ ਕੀ ਕਹਿ ਵੀ ਨਹੀਂ ਸਕਦੇ ਕੁਛ, ਹੈ ਨਾ। ਦੇਖ, ਇਹੋ ਜਿਹੀਆਂ ਵੀਡੀਓ ਬਣਾ ਬਣਾ ਪਾਉਂਦੇ ਆ, ਦੇਖ ਕੇ ਵੀ ਸ਼ਰਮ ਆਉਂਦੀ ਹੈਗੀ, ਹੈ ਨਾ, ਵੀ ਕੀ ਜਲੂਸ ਕੱਢਿਆ। ਤੇ ਚਲੋ।
ਹੁਣ ਦੇ ਕੁੜੀਆਂ ਦੇਖਦੀ ਨਹੀਂ ਮਾਪਿਆਂ ਵੱਲ ਵੀ ਸਾਨੂੰ ਜੰਮਿਆ, ਸਾਨੂੰ ਪਾਲਿਆ, ਸਾਨੂੰ ਪੜ੍ਹਾਇਆ।
ਉਹੀ ਗੱਲ ਆ ਵੀ ਆਹ ਗੱਲ ਵੱਡੀ ਆ ਗਈ ਨਹੀਂ।
ਸਵਾਹ ਕਰਕੇ ਤੁਰ ਜਾਂਦੇ।
ਨਹੀਂ, ਵੱਡੀ ਗੱਲ ਤਾਂ ਉਹ ਆ ਗਈ ਵੀ ਕਲਯੁਗ ਆ ਮੰਮੀ, ਕਲਯੁਗ ਦਾ ਹਿਸਾਬ ਕਿਤਾਬ ਚੱਲਦਾ ਜਿਹੜਾ, ਉਹਦੇ ਪਿੱਛੇ ਅੱਜ ਦੇ ਜਵਾਕਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਕੀ ਸਾਡੇ ਦਾਦੇ ਪੜਦਾਦੇ ਸੀਗੇ, ਕੀ ਹੈ ਨਾ ਸਾਡੇ ਪਿੱਛੋਂ ਹੋਂਦ ਆਈ ਆ ਨਾ, ਤੇ ਆਪਦੇ ਹਿਸਾਬ ਨਾਲ ਚੱਲਦੇ ਨੇ ਅੱਜ ਦੇ ਜਵਾਕ।
ਹੁਣ ਮੈਂ ਤੈਨੂੰ ਦੱਸਦੀ ਹੈਗੀ।